ਇਹਨਾਂ ਨੂੰ ਤਾਂ ਸਿਰਫ ਇਕੱਲਾ ਪੈਸਾ ਦੀਂਦਾ, ਸਾਨੂੰ ਤਾਂ ਪੈਸਾ ਦਿਓ ਤੇ ਐਸ਼ ਪਰਤੀ ਦੀਂਦੀ ਹੈ। ਕੁੜੀਆਂ ਸੱਚੀਆਂ ਹੋ ਜਾਂਦੀਆਂ ਨੇ, ਕੈਨੇਡਾ ਵਗ ਜਾਂਦੀਆਂ ਨੇ, ਹੁਣ ਉੱਧਰ ਜਾ ਕੇ ਪਰਚੇ ਦਰਜ ਕਰਾਉਂਦੀਆਂ ਨੇ। ਤੁਸੀਂ ਕਹਿੰਦੇ ਹੋ ਵੀ ਲੈ ਤਾਂ ਗਈ ਕੁੜੀ, ਵੀ ਫਿਰ ਲਿਜਾਣ ਨਾਲ ਮਸਲਾ ਤਾਂ ਨਹੀਂ ਹੱਲ ਹੋਇਆ, ਉਲਟਾ ਡਿਵੋਰਸ ਦਾ ਕੇਸ ਕਰਤਾ। ਬਾਕੀ ਸਾਢੇ ਤਿੰਨ ਕਿੱਲੇ ਜ਼ਮੀਨ ਇਹਨਾਂ ਕੋਲੇ ਸੀਗੀ, ਸਾਰੀ ਦੀ ਸਾਰੀ ਸਾਢੇ ਤਿੰਨ ਕਿੱਲੇ ਜ਼ਮੀਨ ਵਿਕੀ। ਅੱਜ ਦੀ ਘੜੀ ਮੇਰੇ ਭਾਣਜੇ ਕੋਲੇ ਕੁਛ ਵੀ ਹੈ ਨਹੀਂ। ਉਹ ਪੈਸੇ ਮੰਗਾਉਣੇ ਹੁੰਦੇ ਉਹਤੇ ਫੋਨ ਕਰਦੀ, ਆਮ ਇਹਦੇ ਮਤਲਬ ਫੋਨ ਕਿਤੇ ਗੱਲ ਸੁਣਦੀ ਨਾ, ਜਦੋਂ ਫੇਰ ਪੈਸੇ ਮੰਗਾ ਲਾਂਦੀ। ਅਤੇ ਇਸ ਤਰ੍ਹਾਂ ਪੈਸੇ ਮੰਗਾਉਂਦੇ ਮੰਗਾਉਂਦੇ ਤਕਰੀਬਨ ਛਿਆਹਠ ਲੱਖ ਰੁਪਈਆ ਉਹਨੇ ਮਤਲਬ ਸਾਰਾ ਸਾਡਾ ਖਰਚ ਹੋ ਗਿਆ। ਉਹਨੇ ਆਪਦੇ ਘਰੋਂ ਇੱਕ ਰੁਪਈਆ ਨਹੀਂ ਲਿਆ, ਸਾਰਾ ਕੁਛ ਅਸੀਂ ਕਰਾਇਆ। ਘਰ ਵੀ ਗਿਆ, ਜਾਇਦਾਦ ਵੀ ਗਈ, ਉੱਧਰੋਂ ਗਾਹਾਂ ਜਾ ਕੇ ਇਹਦੀ ਘਰ ਵਾਲੀ ਵੀ ਗਈ।
ਤੇ ਮੇਰੇ ਚਾਰਜਸ ਲੱਗੇ, ਮੇਰੇ ਤੇ ਚਾਰ ਪਰਚੇ ਦਰਜ ਹੋਏ ਨੇ ਮੇਰੇ ਤੇ।
ਕਾਹਦੇ ਕਾਹਦੇ ਪਤਾ ਲੱਗਿਆ?
ਹਾਂ, ਸੈਕਸ਼ੂਅਲੀ ਹਰਾਸਮੈਂਟ, physically torture, property damage.
ਅੱਛਾ,
ਹਰ ਵਕਤ ਇੱਕ ਬੰਦਾ ਇਹਦੇ ਨਾਲ ਰਹਿੰਦਾ ਵੀ ਕੀ ਪਤਾ ਹੁੰਦਾ ਬੱਚੇ ਦਾ ਕੀ ਮਨ 'ਤੇ ਗੱਲ ਆ ਜੇ, ਕਿਤੇ ਕੋਈ ਸੁਸਾਈਡ ਵਗੈਰਾ ਨਾ ਕਰ ਜਾਣ ਜਾਂ ਕੋਈ ਹੋਰ ਕੁਛ ਨਾ ਕਰ।
ਮੈਂ ਕਿਰਨਜੀਤ ਕੌਰ ਜੀ, ਤੁਸੀਂ ਜੁੜੇ ਹੋ heaven India tv ਦੇ ਨਾਲ। ਅਕਸਰ ਹੀ ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓ ਦੇਖਦੇ ਹੋ ਕਿ ਕੁੜੀਆਂ ਦੇ ਵੱਲੋਂ ਧੋਖੇ ਕੀਤੇ ਜਾਂਦੇ ਆ ਪਰਿਵਾਰਾਂ ਦੇ ਨਾਲ। ਪਰਿਵਾਰਾਂ ਦੀ ਜਿੰਨੀ ਮਿਹਨਤ ਦੀ ਕਮਾਈ ਹੁੰਦੀ ਆ, ਪੂੰਜੀ ਠੱਗ ਲਈ ਜਾਂਦੀ ਹੈ ਤੇ ਬਾਅਦ ਵਿੱਚ ਫੋਰਨ ਦੇ ਵਿੱਚ ਜਾ ਕੇ ਨੌਜਵਾਨਾਂ ਨੂੰ ਧੋਖਾ ਦਿੱਤਾ ਜਾਂਦਾ ਤੇ ਪਰਿਵਾਰ ਪਿੱਛੇ ਜਿਹੜਾ ਹੈਗਾ ਏ ਡਿਪਰੈਸ਼ਨ ਦੇ ਵਿੱਚ ਚਲਿਆ ਜਾਂਦਾ। ਇਦਾਂ ਦਾ ਹੀ ਕੇਸ ਸਾਡੇ ਕੋਲੋਂ ਮਾਨਸਾ ਜ਼ਿਲ੍ਹੇ ਤੋਂ ਅਕਲੀਆ ਪਿੰਡ ਦਾ ਨਿਕਲ ਕੇ ਸਾਹਮਣੇ ਆਇਆ। ਸਾਡੇ ਨਾਲ ਜਿਹੜੇ ਹੈਗੇ ਇੱਧਰ ਖੜੇ ਨੇ, ਅੰਕਲ ਖੜੇ ਨੇ, ਨਾਲ ਉਹਨਾਂ ਦਾ ਭਾਂਜਾ ਹੈ ਜੀ।
ਹਾਂਜੀ,
ਭਾਂਜਾ ਖੜਾ ਹੈਗਾ। ਗੱਲਬਾਤ ਕਰਦੇ ਆ ਇਹਨਾਂ ਨਾਲ ਵੀ ਇਹਨਾਂ ਨਾਲ ਜਿਹੜਾ ਕੀ ਘਟਨਾ ਵਾਪਰੀ ਹੈ, ਕਿੱਦਾਂ ਦਾ ਜਿਹੜਾ ਫਰਾਡ ਇਹਨਾਂ ਦੇ ਨਾਲ ਹੋਇਆ। ਹਾਂਜੀ ਅੰਕਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੈਂ Ajaib Singh Dhaliwal, S D O retire, Mansa ਤੋਂ ਆ।
ਜੀ।
ਇਹ ਮੇਰਾ ਭਾਂਜਾ ਜੀ ਹਰਮਨ ਸਿੰਘ ਅਕਲੀਆ, ਇਹਨੇ ਡਬਲ ਐਮ ਏ ਕੀਤੀ ਹੋਈ ਹੈ।
ਜੀ।
ਅਤੇ ਮੇਰੇ ਕੋਲੇ ਮਤਲਬ ਹਰਜੰਤ ਸਿੰਘ ਪਿੰਡ ਸੈਦੋਕੇ ਦਾ, ਉਹ ਮੇਰੇ ਦੋਸਤ ਦੇ ਰਾਹੀਂ ਮੇਰੇ ਨਾਲ ਉਹਨੇ ਸੰਪਰਕ ਕੀਤਾ। ਉਹਨੇ ਕਿਹਾ ਵੀ ਸਾਡੀ ਉਹਨਾਂ ਦੀ ਰਿਸ਼ਤੇ ਉਹਨਾਂ ਦੀ ਕੁੜੀ ਹੈ ਰਿਸ਼ਤੇਦਾਰੀ 'ਚ, ਉਹਦੇ ਉਹਦੇ ਸਾਲੇ ਦੀ ਕੁੜੀ ਹੈ।
ਜੀ। ਜੀ।
ਉਹ ਕਹਿਣ ਲੱਗਿਆ ਵੀ ਐਂ ਕਰਕੇ ਵੀ ਮੈਂ ਸਾਡੀ ਕੁੜੀ ਨੇ ਆਈਲੈਟ ਕੀਤੀ ਹੋਈ ਹੈ ਅਤੇ ਸਾਡੇ ਕੋਲੇ ਪੈਸੇ ਹੈ ਨਹੀਂ ਲਾਉਣ ਨੂੰ, ਵੀ ਜੇ ਤੁਸੀਂ ਪੈਸੇ ਲਾ ਦੋਗੇ ਤਾਂ ਮਤਲਬ ਅਸੀਂ ਰਿਸ਼ਤਾ ਕਰ ਦਿੰਦੇ ਹਾਂ। ਅਤੇ ਅਸੀਂ ਇਹਦੇ ਨਾਲ ਰਾਏ ਕੀਤੀ ਤਾਂ ਇਹ ਕਹਿੰਦੇ ਵੀ ਚਲੋ ਠੀਕ ਹੈ। ਉਹ ਕੁੜੀ ਮਤਲਬ ਹਸਤਿੰਦਰ ਕੌਰ ਪੁੱਤਰੀ ਗੁਰਕਰਨ ਸਿੰਘ ਵਾਸੀ ਮੌੜ ਕਲਾਂ ਦੀ ਹੈ। ਅਤੇ ਉਹ ਮਤਲਬ ਉਹਨਾਂ ਨਾਲ ਸਾਡੀ ਗੱਲਬਾਤ ਹੋਈ, ਦੇਖ ਦਖਈਆ ਹੋ ਕੇ ਤਾਂ ਅਸੀਂ ਉਹ ਰਿਸ਼ਤਾ ਲੈ ਲਿਆ। ਉਹ ਤੋਂ ਬਾਅਦ ਅਸੀਂ ਮਤਲਬ ਲੋਕਡਾਊਨ ਲਾ ਕੇ ਨੈਕਸਟ ਡੇ ਤਾਂ ਲੋਕਡਾਊਨ ਲੱਗਿਆ ਤਾਂ ਕੁੜੀ ਇੱਕ ਸਾਲ ਸਾਡੇ ਘਰੇ ਰਹੀ। ਅਤੇ ਇੱਕ ਅਸੀਂ ਉਹ ਲੋਕਡਾਊਨ ਦੇ ਦੌਰਾਨ ਉਹਦੀ ਫਾਈਲ ਦੀ ਤਿਆਰੀ ਕਰਾਈ, ਫਾਈਲ ਫੂਲ ਲਾ ਕੇ ਅਸੀਂ ਉਹ ਤੋਂ ਬਾਅਦ ਕੁੜੀ ਮਤਲਬ ਸਾਲ ਬਾਅਦ ਉੱਥੇ ਅਠਾਰਾਂ ਤਿੰਨ ਵੀਹ ਨੂੰ ਵਿਆਹ ਹੋਇਆ ਸੀ, ਸਤਾਰਾਂ ਚਾਰ ਇੱਕੀ ਨੂੰ ਕੁੜੀ ਕੈਨੇਡਾ ਚਲੀ ਗਈ।
ਉੱਥੇ ਕੈਨੇਡਾ ਜਾ ਕੇ ਮਤਲਬ ਉਹਨੇ ਤਕਰੀਬਨ ਢਾਈ ਸਾਲ ਤੱਕ ਸਾਡੇ ਮੁੰਡੇ ਨੂੰ ਬੁਲਾਇਆ ਨਹੀਂ ਗਾ ਅਤੇ ਫੋਨ ਵਗੈਰਾ ਕਰਦੀ ਰਹੀ। ਜਦੋਂ ਪੈਸੇ ਹੁੰਦੇ, ਉਹ ਪੈਸੇ ਮੰਗਵਾਉਣੇ ਹੁੰਦੇ, ਉਦੋਂ ਫੋਨ ਕਰਦੀ। ਆਮ ਇਹਦਾ ਮਤਲਬ ਫੋਨ ਕਿਤੇ ਗੱਲ ਸੁਣਦੀ ਨਾ, ਜਦੋਂ ਫੇਰ ਪੈਸੇ ਮੰਗਾ ਲਾਂਦੀ। ਅਤੇ ਇਸ ਤਰ੍ਹਾਂ ਪੈਸੇ ਮੰਗਵਾਉਂਦੇ ਮੰਗਵਾਉਂਦੇ ਤਕਰੀਬਨ ਛਿਆਹਠ ਲੱਖ ਰੁਪਈਆ ਉਹਨੇ ਮਤਲਬ ਸਾਰਾ ਸਾਡਾ ਖਰਚ ਹੋ ਗਿਆ। ਵਿੱਚ ਉਹਦੇ ਉਹਦੇ ਜਾਣ 'ਤੇ ਉਹਦੀ ਜਹਾਜ਼ ਦੀ ਟਿਕਟ, ਉਹ ਖਰੀਦੋ ਖਰੀਦ ਜਿਹੜੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਖਰੀਦੀਆਂ ਉਹਨੇ, ਇਵਨ ਕਿ ਗੋਲਡ ਵੀ ਬਣਵਾਇਆ, shopping shopping A to Z, ਮਤਲਬ ਸਾਰਾ ਕੁਛ ਸਾਰਾ ਅਸੀਂ ਕਰਾਇਆ।
ਹੂੰ। ਮਤਲਬ ਕਿ ਸ਼ਾਪਿੰਗ ਵਗੈਰਾ ਵੀ ਤੁਸੀਂ ਕਰਵਾਈ ਸੀ? ਹੂੰ।
ਉਹਨੇ ਆਪਦੇ ਘਰੋਂ ਇੱਕ ਰੁਪਈਆ ਨਹੀਂ ਲਿਆ, ਸਾਰਾ ਕੁਛ ਅਸੀਂ ਕਰਾਇਆ। ਸਾਡੇ ਸਾਰੇ ਕਾਸੇ ਦੇ ਟੋਟਲ ਛਿਆਹਠ ਲੱਖ ਰੁਪਈਆ ਸਾਡਾ ਪੈਸਾ ਉੱਥੇ ਲੱਗ ਗਿਆ।
ਹੂੰ। ਕਿੰਨੀ ਕੁ ਇਹਨਾਂ ਕੋਲੇ ਜੇ ਪੂੰਜੀ ਦੀ ਗੱਲ ਕਰੀਏ, ਆਮਦਨ ਦੀ ਗੱਲ ਕਰੀਏ?
ਇਹਨਾਂ ਕੋਲ ਇਹਨਾਂ ਮੇਰਾ ਭਣੋਈਆ ਜੀ ਹੈਂਡੀਕੈਪਟ ਹੈ, ਉਹ ਮਾਸਟਰ ਰਿਟਾਇਰ ਹੋਇਆ, ਉਹਦੀ ਸੈਂਤੀ ਅਠੱਤੀ ਕੁ ਹਜ਼ਾਰ ਰੁਪਈਆ ਪੈਨਸ਼ਨ ਹੈ। ਉਹਦੇ ਉੱਤੇ ਕੁਛ ਲੋਨ ਲਿਆ ਉਹਨੇ, ਉਹਦੀਆਂ ਹੁਣ ਕਿਸ਼ਤਾਂ ਭਰੀ ਜਾਂਦਾ, ਉਹਨੂੰ ਬਾਰਾਂ ਤੇਰਾਂ ਕੁ ਹਜ਼ਾਰ ਰੁਪਈਆ ਉਹਦੇ ਕੋਲੇ ਬਚਦਾ ਰਹਿਣ ਨੂੰ, ਬਾਕੀ ਸਾਰਾ ਕਿਸ਼ਤ ਕੱਟੀ ਜਾਂਦੀ ਹੈ।
ਹੂੰ। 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 ਹੂੰ।
ਬਾਕੀ ਸਾਢੇ ਤਿੰਨ ਕਿੱਲੇ ਜ਼ਮੀਨ ਇਹਨਾਂ ਕੋਲੇ ਸੀਗੀ, ਸਾਰੀ ਦੀ ਸਾਰੀ ਸਾਢੇ ਤਿੰਨ ਕਿੱਲੇ ਜ਼ਮੀਨ ਵਿਕੀ। ਅੱਜ ਦੀ ਘੜੀ ਮੇਰੇ ਭਾਣਜੇ ਕੋਲੇ ਕੁਛ ਵੀ ਹੈ ਨਹੀਂ, ਕੁਛ ਵੀ ਹੈ ਨਹੀਂ ਮੇਰੇ ਭਾਣਜੇ ਕੋਲੇ ਬਿਲਕੁਲ ਜਮਾ।
ਹੂੰ। ਹੂੰ।
ਘਰੋਂ ਮਤਲਬ ਘਰ ਵੀ ਗਿਆ, ਜਾਇਦਾਦ ਵੀ ਗਈ, ਉੱਧਰੋਂ ਗਾਹਾਂ ਜਾ ਕੇ ਇਹਦੀ ਘਰ ਵਾਲੀ ਵੀ ਗਈ ਅਤੇ ਮੁੰਡਾ ਕੈਨੇਡਾ 'ਚੋਂ ਵੀ ਵਾਪਸ ਆ ਗਿਆ।
ਹੂੰ। ਅੱਛਾ, ਇੱਕ ਵਾਰੀ ਇਹਨੂੰ ਬੁਲਾ ਲਿਆ ਗਿਆ ਸੀਗਾ?
ਹਾਂਜੀ, ਇਹਨੂੰ ਕੀ ਹੈ, ਜਦੋਂ ਅਸੀਂ ਮਤਲਬ ਢਾਈ ਸਾਲ ਤੱਕ ਇਹਨੂੰ ਅਸੀਂ ਉਹਨਾਂ ਨੂੰ ਮਿੰਨਤਾਂ ਦੇ ਕਰੇ ਵੀ ਭਾਈ ਤੂੰ ਇੱਕ ਸਾਡੇ ਮੁੰਡੇ ਨੂੰ ਬੁਲਾ ਤਾਂ ਲੈ ਤੂੰ ਉੱਤੇ। ਚਲੋ ਜੀ, ਉਹਨੇ ਫਾਈਲ ਲਾਤੀ ਇੱਕ ਵਾਰ ਸਾਥੋਂ ਇੱਥੋਂ ਲਵਾਤੀ ਸਾਡੀ, ਉਹਨਾਂ ਨੇ ਕੀ ਕਰਿਆ, ਡਾਕੂਮੈਂਟ ਘੱਟ ਦੇ ਤੇ ਕੋਈ ਨੁਕਸ ਰੱਖਤਾ, ਉਹਦੇ ਤਹਿਤ ਉਹ ਰੱਦ ਹੋ ਗਈ। ਦੂਜੀ ਵਾਰੀ ਉਹਨੇ ਆਪਦੇ ਕੋਲੋਂ ਲਾਤੀ। ਚਲੋ ਜੀ, ਇਹ ਦੋ ਹਜ਼ਾਰ ਇੱਕੀ ਨੌ ਤੇਈ ਨੂੰ ਇਹ ਉੱਥੇ ਕੈਨੇਡਾ ਚਲਾ ਗਿਆ।
ਅੱਛਾ
ਉੱਥੇ ਕੈਨੇਡਾ ਜਾ ਕੇ ਇਹ ਉੱਥੇ ਅੱਠ ਨੌ ਮਹੀਨੇ ਉਹਨਾਂ ਕੋਲੇ ਰਹਿੰਦਾ ਅਤੇ ਮਤਲਬ ਉੱਥੇ ਇਹਨੂੰ ਮਤਲਬ ਤੰਗ ਕਰਨ ਪਰੇਸ਼ਾਨ ਕਰਨਾ ਸ਼ੁਰੂ ਕਰਤਾ। ਇਹਦਾ ਏ ਟੀ ਐਮ ਫੜ ਲਿਆ ਅਤੇ ਇਹਨੂੰ ਨਿੱਕੀ ਨਿੱਕੀ ਗੱਲ 'ਤੇ ਟੌਰਚਰ ਕਰਦੇ।
ਜੀ, ਜਿਹੜਾ ਤੰਗ ਪਰੇਸ਼ਾਨ ਕਰਦੇ ਸੀ, ਕੀ ਕਰਦੇ ਸੀ ਤੁਹਾਡੇ ਨਾਲ ਅਜਿਹਾ?
ਹਾਂਜੀ।
ਜਿਵੇਂ ਮੇਰੇ ਪੇ ਆਉਂਦੀ ਸੀਗੀ, ਉਹ ਮੇਰੀ ਸਾਰੀ ਪੇ ਆਪਦੇ ਅਕਾਊਂਟ 'ਚ ਟ੍ਰਾਂਸਫਰ ਕਰ ਲੈਂਦੀ ਸੀ, ਕਿਉਂਕਿ ਮੇਰੀ ਔਨਲਾਈਨ ਜਿਹੜੀ ਆਪਣੀ ਨੈੱਟ ਬੈਂਕਿੰਗ ਕਹਿ ਦਿੰਦੇ ਜਿਹਨੂੰ ਆਪਾਂ, ਉਹਦੀ I D ਤੇ ਪਾਸਵਰਡ ਉਹਦੇ ਕੋਲ ਹੈਗਾ ਸੀਗਾ।
ਅੱਛਾ। ਹੂੰ। ਹੂੰ। ਅੱਛਾ, ਪਾਸਵਰਡ ਲੈ ਲਿਆ ਉਹਨੇ ਪਹਿਲਾਂ?
ਹਾਂ, ਪਾਸਵਰਡ ਉਹਨੇ ਲੈ ਲਿਆ ਸੀਗਾ ਜਦੋਂ ਮੈਂ ਅਕਾਊਂਟ ਓਪਨ ਕਰਾਇਆ ਅਤੇ ਸਾਰੇ ਮਤਲਬ ਉਹ ਕਰ ਲਈ।
ਹੂੰ।
ਦੂਸਰਾ ਪ੍ਰੈਸ਼ਰਾਈਜ਼ ਕਰਦੇ ਸੀ ਵੀ ਤੂੰ ਘਰੋਂ ਰੁਪਈਏ ਹੋਰ ਮੰਗਾ, ਵੀ ਆਪਾਂ ਪੀ ਆਰ ਲਈ ਐਮ ਐਲ ਐਮ ਆਈ ਲੈਣੀ ਹੁੰਦੀ ਆ, ਵੀ ਆਪਾਂ ਉੱਧਰ ਦੇਣੇ ਹੈਗੇ, ਚਾਲੀ ਲੱਖ ਰੁਪਏ ਦੀ ਡਿਮਾਂਡ ਕਰਦੇ ਸੀ।
ਅੱਛਾ। ਅੱਛਾ।
ਉਹ ਮੈਂ ਮਨਾ ਕਰਤਾ ਸੀ ਉਹਨਾਂ ਨੂੰ। ਉਸ
ਕਿੰਨੇ ਟਾਈਮ ਬਾਅਦ, ਜਦੋਂ ਤੁਸੀਂ ਇੱਥੋਂ ਪੰਜਾਬ ਤੋਂ ਬਾਹਰ ਕੈਨੇਡਾ ਦੇ ਵਿੱਚ ਜਾਂਦੇ ਹੋ, ਕਿੰਨੇ ਟਾਈਮ ਬਾਅਦ ਜਿਹੜਾ ਤੁਹਾਨੂੰ ਪ੍ਰੈਸ਼ਰਾਈਜ਼ ਕਰਨ ਲੱਗ ਗਏ ਸੀ?
ਮਹੀਨੇ ਕੁ ਬਾਅਦ ਹੀ ਸ਼ੁਰੂ ਹੋ ਗਏ ਸੀ।
ਮਹੀਨੇ ਬਾਅਦ।
ਹਾਂ, ਮਹੀਨੇ ਕੁ ਬਾਅਦ ਜਦੋਂ ਮੈਨੂੰ ਕੰਮ ਮਿਲ ਗਿਆ ਸੀਗਾ, ਮਹੀਨੇ ਕੁ ਬਾਅਦ, ਇੱਕ ਮਹੀਨਾ ਦਾ ਮਤਲਬ ਮੇਰਾ ਕੰਮ ਲੱਭਿਆ, ਮੈਂ ਡਾਕੂਮੈਂਟ ਵਗੈਰਾ ਰੈਡੀ ਕਰਾਏ ਉੱਥੋਂ ਦੇ, ਅਤੇ ਉਸ ਤੋਂ ਬਾਅਦ ਬਸ ਫਿਰ ਪ੍ਰੈਸ਼ਰਾਈਜ਼ ਸ਼ੁਰੂ ਹੋ ਗਿਆ ਸੀ।
ਹੂੰ। ਕਾਰਨ ਕੀ ਬਣਦਾ? ਕਾਰਨ ਕੋਈ ਨਿਕਲ ਕੇ ਸਾਹਮਣੇ ਆਉਂਦਾ ਵੀ ਤੁਹਾਡੇ ਨਾਲ ਇਦਾਂ ਦੇ ਕਰਨ ਲੱਗ ਜਾਂਦੇ ਕੰਮ?
ਪਹਿਲਾਂ ਤਾਂ ਦੇਖੋ ਐਲ ਐਮ ਆਈ ਲੈਣੀ ਸੀ ਪੀ ਆਰ ਲਈ, ਉਹਦੇ ਲਈ ਚ ਚਾਲੀ ਹਜ਼ਾਰ ਡਾਲਰ ਦੀ ਸਾਥੋਂ ਡਿਮਾਂਡ ਹੋਈ ਸੀ ਮਾਰਕੀਟ ਦੇ ਵਿੱਚ, ਜਿਹੜੀ ਉੱਥੇ ਰੇਟ ਸੀਗਾ।
ਹੂੰ।
ਅਸੀਂ ਕਿਹਾ ਵੀ ਚਲੋ ਦੇਖਦੇ ਹਾਂ ਵੀ ਕਰਦੇ ਹੈਗੇ। ਮੇਰੇ ਨਾਲ ਕੋਈ ਸਲਾਹ ਨਹੀਂ ਕਰੀ, ਹੋਰ ਨਹੀਂ ਕਰੀ। ਮੈਨੂੰ ਕਹਿੰਦੇ ਵੀ ਚਾਲੀ ਲੱਖ ਰੁਪਈਆ ਵੀ ਤੇਰੇ ਡੈਡੀ ਤੋਂ ਕਹਿ ਕੇ ਮੰਗਾ ਘਰੋਂ।
ਅੱਛਾ।
ਮੈਂ ਮਨਾ ਕਰਤਾ, ਮੈਂ ਵੀ ਮੈਂ ਪਹਿਲੀ ਮੈਂ ਵੀ ਸੱਠ ਸੱਤਰ ਲੱਖ ਰੁਪਈਆ ਲਾਈ ਬੈਠੇ ਹੈਗੇ,
ਇੱਕ ਉਹਦੇ ਭਰਾ
ਹੂੰ
ਮੈਂ ਵੀ ਅਸੀਂ ਹੁਣ ਇੰਨੇ ਕਿੰਨੇ ਕੁ ਦੇਵਾਂਗੇ।
ਉਹਦੇ ਭਰਾ ਨੇ ਮਕਾਨ ਲਿਆ ਹੋਇਆ,
ਹੂੰ
ਉਹਦੇ ਭਰਾ ਨੇ ਮਕਾਨ ਲੈਤਾ ਹੋਇਆ ਆਪਦਾ, ਅਤੇ ਮੇਰੀ ਵਾਈਫ ਨੇ ਮਤਲਬ ਵੀ ਉਹਦੇ ਵਿੱਚ ਉਹਨਾਂ ਨੂੰ ਚਾਲੀ ਪੰਤਾਲੀ ਹਜ਼ਾਰ ਡਾਲਰ ਉੱਧਰ ਵੀ ਦਿੱਤਾ ਹੈਗਾ।
ਅੱਛਾ। ਅੱਛਾ, ਤੁਹਾਡੇ ਵਿਆਹ ਹੋਣ ਤੋਂ ਬਾਅਦ ਲਿਆ ਉਹਦੇ ਭਰਾ ਨੇ ਮਕਾਨ?
ਹਾਂ, ਉਹ ਵਿਆਹ ਹੋਣ ਤੋਂ ਬਾਅਦ ਦੋ ਹਜ਼ਾਰ ਬਾਈ 'ਚ।
ਅੱਛਾ, ਤੁਹਾਨੂੰ ਕਿਵੇਂ ਪਤਾ ਵੀ ਉਹਨੇ ਡਾਲਰ ਇੰਨੇ ਦਿੱਤੇ ਚਾਲੀ ਪੰਜਾਹ?
ਉਹਨੇ ਆਪ ਦੱਸਿਆ ਹੈਗਾ ਮੈਨੂੰ।
ਉਹਨੇ ਆਪ ਦੱਸਿਆ ਜੀ,
ਅੱਛਾ,
ਹਾਂ, ਉਹਨੇ ਆਪ ਦੱਸਿਆ।
ਇੱਥੇ ਜਿੱਥੇ ਆਈ ਆਪ ਦੱਸਿਆ।
ਉਸ ਤੋਂ ਬਾਅਦ ਮੇਰੇ ਜਦੋਂ ਸਾਲੇ ਦਾ ਵਿਆਹ ਸੀ ਉਦੋਂ ਆਈ ਆ, ਉਦੋਂ ਵੀ ਦੱਸਿਆ ਮੈਨੂੰ।
ਸਾਡੇ ਕੋਲ ਸਾਡੇ ਕੋਲ ਟ੍ਰਾਂਜੈਕਸ਼ਨ ਪਈ ਹੈ ਜੀ, ਇੱਕ ਲੱਖ ਡਾਲਰ ਉਹਨੇ ਟ੍ਰਾਂਸਫਰ ਕਰਾਇਆ, ਉਹਦੀ ਸਾਡੇ ਕੋਲ ਟ੍ਰਾਂਜੈਕਸ਼ਨ ਪਈ ਹੈ।
ਉਹਦੀ ਟ੍ਰਾਂਜੈਕਸ਼ਨ ਵੀ ਪਈ ਆ।
ਤੁਹਾਡੇ ਤੋਂ ਕਰਵਾਇਆ?
ਨਹੀਂ, ਉੱਥੇ ਉਹਨੇ ਸਾਡੀ ਵਹੁਟੀ ਨੇ ਉਹਨੂੰ ਆਪਦੇ ਭਾਈ ਨੂੰ ਟ੍ਰਾਂਸਫਰ
ਅੱਛਾ
ਮਤਲਬ
ਕਰਿਆ ਇੱਕ ਲੱਖ।
ਅੱਛਾ,
ਸਾਥੋਂ ਕਰਵਾ ਕੇ
ਹਾਂਜੀ
ਤੁਹਾਡੇ ਤੋਂ
ਉੱਧਰ ਕਰਵਾ ਤੇ।
ਹਾਂਜੀ ਸੱਤ ਇਹ ਤੋਂ ਤਾਂ ਪੈਸੇ ਇੱਥੋਂ ਨਗਦ ਲਏ, ਬੈਂਕ ਰਾਹੀਂ ਪਾਏ।
ਕਰਵਾਇਆ ਸੀਗਾ। ਹੂੰ, ਬਿਲਕੁਲ ਬਿਲਕੁਲ।
ਉੱਥੇ ਜਦੋਂ ਡਾਲਰ ਇਕੱਠੇ ਹੋ ਗਏ, ਡਾਲਰਾਂ 'ਚ ਕਨਵਰਟ ਕਰਕੇ ਇੱਕ ਲੱਖ ਡਾਲਰ ਉਹਨੇ ਆਪਦੇ ਭਾਈ ਨੂੰ ਦਿੱਤਾ ਉੱਥੋਂ।
ਕਿੰਨੇ ਟਾਈਮ ਬਾਅਦ ਹੁਣ ਤੁਸੀਂ ਵਾਪਸ ਆ ਜਾਂਦੇ ਹੋ?
ਮੈਂ ਇੱਕ ਤਕਰੀਬਨ ਉੱਥੇ ਡੇਢ ਕੁ ਸਾਲ ਲਾ ਕੇ ਆਇਆ ਹਾਂ,
ਨੌ ਅਠਾਰਾਂ ਕੁ ਮਹੀਨੇ ਲਏ ਜੀ, ਨੌ
ਡੇਢ ਸਾਲ।
ਅਠਾਰਾਂ।
ਮਹੀਨੇ
ਵਾਪਸ ਕਿਉਂ ਮੁੜਨਾ ਪਿਆ ਤੁਹਾਨੂੰ ਉਧਰੋਂ?
ਵਾਪਸ ਕਿਉਂਕਿ ਜਦੋਂ ਮਤਲਬ ਬਾਈ ਤੇਈ ਦੀ ਰਾਤ ਨੂੰ ਮੈਨੂੰ ਘਰੋਂ ਕੱਢਤਾ ਸੀ, ਮੈਂ ਐਡਮਿੰਟਨ ਚਲਿਆ ਗਿਆ ਸੀ ਮੇਰੀ ਭੈਣ ਕੋਲੇ।
ਅੱਛਾ, ਤੁਹਾਨੂੰ ਘਰੋਂ ਬਾਹਰ ਕੱਢਤਾ। ਅੱਛਾ
ਹਾਂ, ਉੱਥੇ ਮੇਰੀ ਭੈਣ ਐਡਮਿੰਟਨ ਰਹਿੰਦੀ ਆ, ਮੈਂ ਉਹਦੇ ਕੋਲੇ ਚਲਾ ਗਿਆ ਸੀਗਾ। ਸੱਤ ਅੱਠ ਮਹੀਨੇ ਮੈਂ ਉਹਦੇ ਕੋਲੇ ਲਾਏ ਨੇ, ਉੱਥੇ ਮੈਂ ਕੰਮ ਕੀਤਾ ਆਪਦਾ। ਅਤੇ ਉਸ ਤੋਂ ਬਾਅਦ ਫਿਰ ਜਦੋਂ ਮੈਂ ਇੰਡੀਆ ਆਉਣਾ ਸੀਗਾ, ਮੰਮੀ ਡੈਡੀ ਨੇ ਇੰਡੀਆ ਆਉਣਾ ਸੀਗਾ। ਉਸ ਤੋਂ ਪਹਿਲਾਂ ਮੰਮੀ ਡੈਡੀ ਕਹਿੰਦੇ ਚਲੋ ਮਾਮਾ ਜੀ ਵੀ ਅਸੀਂ ਰਾਏ ਕਰੀ, ਮੇਰਾ ਸਮਾਨ ਸਾਰਾ ਉੱਥੇ ਹੀ ਪਿਆ ਸੀ ਉਹਨਾਂ ਕੋਲੇ, ਮੇਰੇ ਟੈਚੀ, ਮੇਰੇ ਕੱਪੜੇ, ਮੇਰੇ ਡਾਕੂਮੈਂਟ, ਹੋਰ ਜੋ ਵੀ ਸੀ ਮੇਰਾ ਸਮਾਨ, ਕਿਉਂਕਿ ਮੈਂ ਤਾਂ ਰਾਤ ਨੂੰ ਢਾਈ ਵਜੇ ਸਿਰਫ ਇੱਕ ਆਪਦੀ ਕਿੱਟ ਲੈ ਕੇ ਨਿਕਲਿਆ ਸੀਗਾ।
ਅੱਛਾ।
ਮੈਂ ਕਿਹਾ ਚਲੋ ਮੈਂ ਗੱਲਬਾਤ ਕਰਕੇ ਦੇਖਦਾ ਉੱਥੇ ਜਾ ਕੇ ਵੀ ਕੀ ਹੈ, ਮੈਨੂੰ ਸਮਾਨ ਵਗੈਰਾ ਦੇ ਦੇਣਾ ਉਹ।
ਹੂੰ।
ਮੈਂ ਗੱਲਬਾਤ ਕਰੀ, ਉਹ ਕਹਿੰਦੇ ਅਸੀਂ ਤਾਂ ਪੁਲਿਸ ਬੁਲਾਉਣੇ ਆ, ਉਹਨਾਂ ਨੇ ਪੁਲਿਸ ਨੂੰ ਕਾਲ ਕਰਤੀ ਅਤੇ ਮੈਂ ਉੱਥੋਂ ਕਿਵੇਂ ਨਾ ਕਿਵੇਂ ਖਿਸਕ ਕੇ ਦੁਬਾਰੇ ਐਡਮਿੰਟਨ ਪਹੁੰਚ ਗਿਆ।
ਅੱਛਾ ਅੱਛਾ, ਆਪਦੀ ਭੈਣ ਕੋਲੇ।
ਹਾਂ, ਉਸ ਤੋਂ ਦੋ ਤਿੰਨ ਦਿਨਾਂ ਬਾਅਦ ਮੈਨੂੰ ਕੋਰਟ ਦੇ ਸੰਮਣ ਆ ਗਏ ਅਤੇ ਮੇਰੇ ਚਾਰਜਸ ਲੱਗ ਗਏ, ਮੇਰੇ 'ਤੇ ਚਾਰ ਪਰਚੇ ਦਰਜ ਹੋਏ ਨੇ ਮੇਰੇ 'ਤੇ।
ਹੂੰ। ਕਾਹਦੇ ਕਾਹਦੇ ਪਤਾ ਲੱਗਿਆ?
ਹਾਂ, ਸੈਕਸ਼ੂਅਲੀ ਹਰਾਸਮੈਂਟ, physically torture, property damage ਅਤੇ ਡਰੱਗ ਦਾ,
ਅੱਛਾ।
ਡਰੱਗ ਦਾ ਜੀ।
ਡਰੱਗਸ ਦਾ ਵੀ ਡਰੱਗਸ ਲੈਂਦਾ ਇਹ।
ਜਿੱਦਾਂ ਇਹਨਾਂ ਦਾ ਵਾਈਫ ਦਾ ਰਿਸ਼ਤਾ ਸੀਗਾ, ਜਿਹੜੇ ਆ ਫਿਜ਼ੀਕਲ ਦੇ ਇਹਨਾਂ ਤੇ ਦੋਸ਼ ਲਾਏ ਗਏ ਨੇ, ਕੀ ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਹਾਂਜੀ, ਦੇਖੋ ਜੀ, ਇਹ ਤਾਂ ਬਹੁਤ ਬੜਾ ਮ- ਮੰਦਭਾਗਾ ਹੈ ਜੀ ਵੀ ਤਿੰਨ ਸਾਲ ਢਾਈ ਇੱਕ ਸਾਲ ਭਰ ਇੱਥੇ ਰਹੀ ਹੋਵੇ ਵੀ ਉਹਨੂੰ ਕੋਈ ਪਲੇ ਇਹਦੀ ਕੰਪਲੇਂਟ ਨਹੀਂ ਆਈ, ਫਿਰ ਉੱਥੇ ਅੱਠ ਨੌ ਮਹੀਨੇ ਰਹੇ, ਉੱਥੇ ਕੋਈ ਕੰਪਲੇਂਟ ਨਹੀਂ ਆਈ।
ਹੂੰ ਹੂੰ ਹੂੰ
ਵੀ ਇਹ ਤਾਂ ਬਹੁਤ ਮੰਦਭਾਗਾ ਹੈ ਕਿ ਇੱਕ ਫਿਜ਼ੀਕਲ ਰਿਲੇਸ਼ਨ ਬਾਰੇ ਜਾਂ ਕੋਈ ਹੋਰ ਕਰਕੇ ਉਹਨੂੰ ਕਹਿ ਦੇਣਾ ਵੀ ਮੈਨੂੰ ਟੌਰਚਰ ਕਰਦਾ ਜਾਂ ਇਹ ਕਰਦਾ ਹੈਗਾ, ਇਹ ਤਾਂ ਬਹੁਤ ਮਾੜੀ ਗੱਲ ਹੈ ਜੀ।
ਹੂੰ
ਮਤਲਬ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ ਸੀਗਾ।
ਹੂੰ।
ਅਤੇ ਹਾਂਜੀ
ਅੱਜ ਦੇ ਰਿਸ਼ਤਿਆਂ ਦੀ ਗੱਲ ਕਰਦੇ ਹਾਂ, ਗੁਰੂ ਦੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਲਾਵਾਂ ਲੈ ਕੇ ਰਿਸ਼ਤੇ ਲਏ ਜਾਂਦੇ ਆ।
ਹਾਂਜੀ ਹਾਂਜੀ
ਅੱਜ ਕਿਤੇ ਨਾ ਕਿਤੇ ਲੱਗਦਾ ਵੀ ਇਹਨਾਂ ਪਵਿੱਤਰ ਰਿਸ਼ਤਿਆਂ ਦੀ ਵੀ ਕੋਈ ਕਦਰ ਕੀਮਤ ਨਹੀਂ ਰਹਿ ਗਈ ਹੈਗੀ।
ਬਿਲਕੁਲ ਨਹੀਂ ਹੈਗੀ ਜੀ। ਇਹਨਾਂ ਨੂੰ ਤਾਂ ਸਿਰਫ ਇਕੱਲਾ ਪੈਸਾ ਦੀਂਦਾ, ਸਾਨੂੰ ਤਾਂ ਪੈਸਾ ਦਿਓ ਅਤੇ ਐਸ਼ ਪਰਤੀ ਦੀਂਦੀ ਹੈ।
ਹੂੰ
ਅਤੇ ਉਹ ਗੁਰੂ ਨੂੰ ਤਾਂ ਇਹ ਵੀ ਦੁ- ਗੁਰੂ ਨੂੰ ਤਾਂ ਇਹ ਲਾਵਾਂ ਲੈਣ ਤੋਂ ਬਾਅਦ ਨਾਲ ਦੀ ਨਾਲ ਭੁੱਲ ਜਾਂਦੇ ਨੇ ਵੀ ਇਸ ਦੇ ਉਗਰ ਨਾਲ ਦੀ ਨਾਲ ਡਰੈਸਾਂ ਹੋਰ ਪਾ ਲੈਂਦੀਆਂ ਨੇ, ਨਾ ਪੈਂਟਾਂ ਸ਼ਰਟਾਂ ਪਾ ਲੈ, ਪਾ ਨਾਲ ਦੀ ਨਾਲ ਸਭ ਕੁਝ ਬਦਲ ਜਾਂਦੀਆਂ ਨੇ।
ਹੂੰ ਹੂੰ। ਇਹਨਾਂ ਦੇ ਪਰਿਵਾਰ ਦੇ ਹਾਲਾਤ ਕਿੱਦਾਂ ਦੇ ਬਣਦੇ ਆ ਜਦੋਂ ਇਹਨਾਂ ਦਾ ਪਤਾ ਲੱਗਦਾ ਵੀ ਸਾਡੇ ਬੱਚੇ ਨਾਲ ਐਡਾ ਵੱਡਾ ਧੋਖਾ ਹੁੰਦਾ, ਤੇ ਬੱਚੇ ਤੇ ਕੀ ਬੀਤਦੀ ਆ?
ਬੱਚੇ ਤੇ ਜੀ ਮੇਰੀ ਭੈਣ ਵੀ ਹੈਂਡੀਕੈਪਟ ਹੈ, ਉਹ ਬੋਲ ਨਹੀਂ ਸਕਦੀ, ਥੋੜ੍ਹਾ ਜਿਹਾ ਘੱਟ ਬੋਲਦੀ ਹੈ, ਮਤਲਬ ਉਹਦਾ ਵਿਚਾਰੀ ਦਾ ਰੋ ਰੋ ਬੁਰਾ ਹਾਲ ਹੈ, ਸਰੀਰ ਉਹਦਾ ਬਿਲਕੁਲ ਐਂ ਤੀਲੇ ਵਰਗਾ ਬਣ ਗਿਆ।
ਹੂੰ। ਅੱਛਾ।
ਅਤੇ ਮੇਰਾ ਭਣੋਈਆ ਮਤਲਬ ਸਾਰੀ ਤਨਖਾਹ ਉਹਦੀ ਉਹ 'ਚ ਪੈਨਸ਼ਨ ਉਹ 'ਚ ਵਗ ਜਾਂਦੀ ਹੈ, ਉਹਦੇ ਕੋਲ ਸਿਰਫ ਬਾਰਾਂ ਹਜ਼ਾਰ ਰਹਿੰਦਾ। ਠੀਕ ਹੈ ਜੀ। ਉਹ ਮਤਲਬ ਡਿਪਰੈਸ਼ਨ ਦਾ ਮਰੀਜ਼ ਹੋ ਗਿਆ, ਉਹ ਤੁਹਾਨੂੰ ਬੁਲਾ ਦਿੰਦਾ, ਇੱਥੇ ਫਿਰਦਾ ਹੈਗਾ, ਉਹ ਤੋਂ ਬੋਲੀ ਨਹੀਂ ਜਾਂਦਾ। ਇਹ ਡਿਪਰੈਸ਼ਨ ਦਾ ਮਰੀਜ਼ ਹੈ।
ਹੂੰ
ਇਹ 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 ਉੱਦਾਂ ਦਾ, ਉਹ ਤੋਂ ਹੈਂਡੀਕੈਪਟ ਤੁਰਿਆ ਵੀ ਨਹੀਂ ਜਾਂਦਾ ਮੇਰੇ ਭਣੋਈਏ ਤੋਂ।
ਉਹਨਾਂ ਤੁਰਿਆ ਵੀ ਨਹੀਂ ਜਾਂਦਾ।
ਹੂੰ
ਇਹ ਮਤਲਬ ਉੱਦਾਂ ਦਾ ਪਿੰਡ ਹੀ ਨਹੀਂ ਵੜਿਆ ਕਿ ਉਹ ਲੋਕਾਂ ਤੋਂ ਡਰਦਾ ਵੀ ਲੋਕ ਭੈਣ ਦੇ ਸਾਨੂੰ ਪੁੱਛਦੇ ਆ।
ਹੂੰ
ਫਿਰ ਇਹ ਮਤਲਬ ਉੱਥੇ ਆਪਦੀ ਮੇਰੀ
ਹੂੰ
ਕਿਤੇ ਕਿਹੜੀ ਰਿਸ਼ਤੇਦਾਰੀ 'ਚ, ਕਿਹੜੀ 'ਚ।
ਕਿਤੇ ਕਿਤੇ ਰਿਸ਼ਤੇਦਾਰੀ 'ਚ ਵਗ ਗਿਆ, ਦਸ ਦਿਨ ਉੱਥੇ ਲਾਇਆ, ਵੀਹ ਦਿਨ ਉੱਥੇ ਲਾਇਆ, ਕਿਤੇ ਕਿਤੇ ਵਗ ਗਿਆ। ਇੱਕ ਬੰਦਾ ਇਹਦੇ ਨਾਲ ਰਹਿੰਦਾ ਹਰ ਵਕਤ, ਇੱਕ ਬੰਦਾ ਇਹਦੇ ਨਾਲ ਰਹਿੰਦਾ ਵੀ ਕੀ ਪਤਾ ਹੁੰਦਾ ਬੱਚੇ ਦਾ ਕੀ ਮਨ 'ਤੇ ਗੱਲ ਆ ਜੇ, ਕਿਤੇ ਕੋਈ ਸੁਸਾਈਡ ਵਗੈਰਾ ਨਾ ਕਰ ਜਾਣ ਜਾਂ ਕੋਈ ਹੋਰ ਕੁਛ ਨਾ ਕਰ ਜੇ। ਮਤਲਬ ਸਾਨੂੰ ਤਾਂ ਹਰ ਵਕਤ ਮਤਲਬ ਇਹ ਰਹਿੰਦਾ।
ਕਿਤੇ ਨਾ ਕਿਤੇ ਲੱਗਦਾ ਵੀ ਪੂੰਜੀ ਵੀ ਸਾਰੀ ਗਵਾ ਲਈ ਤੇ ਆਹ ਰੋਗ ਸਾਰੀ ਉਮਰ ਦਾ ਰੋਗ ਹੈ।
ਪੂੰਜੀ ਵੀ ਹਾਂ, ਆਹ ਜਿਹੜਾ ਡਿਪਰੈਸ਼ਨ ਦਾ ਇਹ ਰੋਗ ਤਾਂ ਹਟਦਾ ਹੀ ਨਹੀਂ ਹੁੰਦਾ, ਇਹ ਤਾਂ ਖਤਮ ਹੀ ਨਹੀਂ ਹੁੰਦਾ ਹੈਗਾ, ਚਾਹੇ ਕਿੰਨਾ ਹੀ ਹੋ ਜੇ, ਡਿਪਰੈਸ਼ਨ ਦਾ ਰੋਗ ਨਹੀਂ ਠੀਕ ਹੁੰਦਾ ਹੁੰਦਾ।
ਬਿਲਕੁਲ। ਹੂੰ ਹੂੰ ਫਿਰ ਅੰਕਲ, ਜਦੋਂ ਇੰਨਾ ਕੁਛ ਹੁੰਦਾ ਏ, ਇਹ ਵੀ ਪੰਜਾਬ ਚ ਆ ਗਏ, ਏਡਾ ਵੱਡਾ ਧੋਖਾ ਹੋ ਗਿਆ, ਜ਼ਮੀਨ ਜਾਇਦਾਦ ਵਿਕ ਗਈ, ਸਾਰੀ ਪੂੰਜੀ, ਪੁਲਿਸ ਦੇ ਕੋਲ ਜਾਂਦੇ ਹੋ ਜਾਂ ਪੰਚਾਇਤ ਕੋਲ ਜਾਂਦੇ ਹੋ?
ਹਾਂਜੀ ਹਾਂਜੀ ਜੀ। ਦੇਖੋ ਜੀ, ਪਹਿਲਾਂ ਤਾਂ ਅਸੀਂ ਉਹਨਾਂ ਦੇ ਰਿਸ਼ਤੇਦਾਰਾਂ ਕੋਲੇ ਗਏ, ਉਹਦੀ ਮਾਂ ਕੋਲੇ ਗਏ ਮੌੜ ਮੰਡੀ।
ਹੂੰ ਹੂੰ
ਉਹਦੀ ਮਾਂ ਨੇ ਕਿਹਾ ਸਾਨੂੰ ਤਾਂ ਪਤਾ ਨਹੀਂ, ਗਗਨ ਨੂੰ ਪਤਾ ਜਾਂ ਉਹਦੇ ਫੁੱਫੜ ਨੂੰ ਪਤਾ। ਫੁੱਫੜ ਉਹਦਾ ਹਰਜੰਤ ਸਿੰਘ ਸੈਦੋਕੇ ਦਾ ਹੈਗਾ, ਅਤੇ ਜਦ ਕਹੀਂ ਉਹਨੂੰ ਪਤਾ। ਜਾਂ ਫਿਰ ਕਹਿੰਦੀ ਚਲੋ ਅਸੀਂ ਉੱਥੋਂ ਆ ਗਏ, ਉਹ ਤੋਂ ਬਾਅਦ ਅਸੀਂ ਉਹਦੇ ਨਾਨਕੇ ਗਏ ਵੀ ਭਾਈ ਸਾਡਾ ਕੋਈ ਮਸਲਾ ਹੱਲ ਕਰੋ, ਕੀ ਗੱਲ ਹੈਗੀ ਹੈ।
ਹੂੰ
ਉਦੋਂ ਉਹ ਵੀ ਸਾਨੂੰ ਜਵਾਬ ਦੇ ਕਹਿੰਦੇ ਜੀ ਉਹਨਾਂ ਨੇ ਨਿਪਟੋ। ਫਿਰ ਅਸੀਂ ਉਹਦੇ ਮਾਸੜ ਕੋਲੇ ਗਏ, ਮਾਸੜ ਨੇ ਵੀ ਇਹੀ ਜਵਾਬ ਦਿੱਤਾ, ਕਹਿੰਦਾ ਜੀ ਤੁਸੀਂ ਉਹਨਾਂ ਨਾਲ ਗੱਲ ਕਰੋ। ਚਲੋ ਫਿਰ ਅਸੀਂ ਪੁਲਿਸ ਕੋਲ ਪਹੁੰਚ ਕਰੀ, ਐਸ ਐਸ ਪੀ ਦੀ ਦਰਖਾਸਤ ਦਿੱਤੀ, ਐਸ ਐਸ ਪੀ ਨੇ ਡੀ ਐਸ ਪੀ ਨੂੰ ਮਾਰਕ ਕਰਤਾ। ਡੀ ਐਸ ਪੀ ਨੇ ਅੱਠ ਦਸ ਬਾਰਾਂ ਸਾਨੂੰ ਬੁਲਾਇਆ, ਅੱਠ ਦਸ ਬਾਰਾਂ ਉਹਦੇ ਫੁੱਫੜ ਅਤੇ ਉਹਦੇ ਡੈਡੀ ਨੂੰ ਬੁਲਾਇਆ ਕੁੜੀ ਦੇ ਨੂੰ। ਉਹ ਮਤਲਬ ਬਿਆਨ ਬੂਨ ਜੇ ਲੈ ਕੇ ਇੱਕ ਦਿਨ ਤਾਂ ਕਹਿੰਦਾ ਵੀ ਮੈਂ ਹੁਣੇ ਵੀ ਪਰਚਾ ਦਰਜ ਕਰ ਦਿਓ, ਆਪਦੇ ਪੀਏ ਨੂੰ ਕਹਿੰਦਾ। ਚਲੋ ਸਾਨੂੰ ਐਂ ਆ ਵੀ ਪਰਚਾ ਕਰੂਗਾ। ਉਹ ਜਦੋਂ ਅਸੀਂ ਅਗਲੇ ਦਿਨ ਗਏ, ਮੈਂ ਕਿਹਾ ਜੀ ਵੀ ਥਾਣੇ ਭੇਜਤਾ ਤੁਸੀਂ ਰਿਪੋਰਟ?
ਹੂੰ
ਕਹਿੰਦਾ ਯਾਰ ਤੁਹਾਡਾ ਪਰਚਾ ਬਣਦਾ ਨਹੀਂ ਹੈਗਾ ਅਤੇ ਇਸ ਕਰਕੇ ਇਸ ਤਾਂ ਮਤਲਬ ਫਾਈਲ ਕਰਤਾ, ਤੁਸੀਂ ਆਪਦੀ ਕੋਰਟ ਰਾਹੀਂ ਚਾਰਜਾਈ ਕਰ ਲਓ। ਉਹਦੀ ਮੇਰੇ ਕੋਲ ਆਰ ਟੀ ਆਈ ਪਈ ਹੈ, ਆਹ ਮੇਰੇ ਕੋਲ ਆਰ ਟੀ ਆਈ ਹੈ ਉਹਦੀ, ਜਿਹਦੇ ਵਿੱਚ ਉਹਨਾਂ ਨੇ ਸਾਨੂੰ ਮਤਲਬ ਕਲੀਅਰ ਜਵਾਬ ਦਿੱਤਾ ਕਿ ਤੁਹਾਡਾ ਤਾਂ ਪਰਚਾ ਹੀ ਨਹੀਂ ਬਣਦਾ।
ਹੂੰ
ਹੁਣ ਮੈਂ ਉਹਨਾਂ ਡੀ ਐਸ ਪੀ ਨੂੰ ਜਵਾਬ ਕੀਤਾ, ਮੈਂ ਕਿਹਾ ਸਰ ਜੀ ਤਾਂ ਤਾਂ ਜੀ ਫਿਰ ਮਤਲਬ ਪੈਸੇ ਲੈ ਕੇ ਕੁੜੀਆਂ ਸੱਚੀਆਂ ਹੋ ਜਾਂਦੀਆਂ ਨੇ, ਕੈਨੇਡਾ ਵਗ ਜਾਂਦੀਆਂ ਨੇ, ਹੁਣ ਉੱਧਰ ਜਾ ਕੇ ਪਰਚੇ ਦਰਜ ਕਰਾਉਂਦੀਆਂ ਨੇ, ਮੁੰਡੇ ਫਿਰ ਇੱਧਰ ਆ ਜਾਂਦੇ ਨੇ। ਤੁਸੀਂ ਕਹਿੰਦੇ ਨੇ ਵੀ ਲੈ ਤਾਂ ਗਈ ਕੁੜੀ, ਵੀ ਫਿਰ ਲਿਜਾਣ ਨਾਲ ਮਸਲਾ ਤਾਂ ਨਹੀਂ ਹੱਲ ਹੋਇਆ, ਉਲਟਾ ਡਿਵੋਰਸ ਦਾ ਕੇਸ ਕਰਤਾ। ਮੈਂ ਕਿਹਾ ਅਸੀਂ ਤਾਂ ਕੁੜੀ ਨੂੰ ਵਸਾਉਣ ਲਈ ਤਿਆਰ ਹਾਂ, ਠੀਕ ਹੈ, ਸਾਡੇ ਮੁੰਡੇ ਨੂੰ ਰੱਖੇ ਜਾਂ ਸਾਡੇ ਮੁੰਡੇ ਨੂੰ ਉੱਥੇ ਲੈ ਜੇ ਜਾਂ ਸਾਡੇ ਪੈਸੇ ਵਾਪਸ ਕਰੇ, ਕੁਛ ਤਾਂ ਕਰੇ ਨਾ। ਉਹ ਕਹਿੰਦੇ ਵੀ ਤੁਸੀਂ ਕੋਰਟ ਰਾਹੀਂ ਨਿਬੜੋ।
ਹੂੰ
ਕਹਿੰਦੇ
ਫੋਰਨ ਦੇ ਵਿੱਚ ਵੀ ਜਿਵੇਂ ਇਹਨਾਂ ਨੇ ਦੱਸਿਆ ਕਿ ਜ਼ਿਆਦਾ ਲੇਡੀਜ਼ ਦੀ ਸੁਣਵਾਈ ਹੁੰਦੀ ਹੈ, ਪੰਜਾਬ ਦੇ ਵਿੱਚ ਵੀ ਅਸੀਂ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਵੇਖਦੇ ਹਾਂ ਜਿਹਦੇ ਵਿੱਚ ਲੇਡੀਜ਼ ਨੂੰ ਪਹਿਲ ਦਿੱਤੀ ਜਾਂਦੀ ਹੈ, ਕੋਈ ਵੀ ਕੰਮ ਹੈਗਾ ਉਹਦੀ ਸੁਣਵਾਈ ਜ਼ਿਆਦਾ ਹੁੰਦੀ ਹੈ।
ਜੋ
ਕੀ ਲੱਗਦਾ ਨੌਜਵਾਨਾਂ ਦੀ, ਮੁ- ਮੁੰਡਿਆਂ ਦੀ ਵੀ ਸੁਣਵਾਈ ਹੋਣੀ ਚਾਹੀਦੀ ਹੈ?
ਮੁੰਡਿਆਂ ਦੀ ਸੁਣਵਾਈ ਉੱਥੇ ਬਿਲਕੁਲ ਨਹੀਂ ਜੀ, ਕੋਈ ਸਰਕਾਰ ਨਹੀਂ ਸੁਣਦੀ, ਇੱਥੇ ਵੀ ਸਰਕਾਰਾਂ ਨਹੀਂ ਸੁਣ ਰਹੀਆਂ ਮੁੰਡਿਆਂ ਦੀਆਂ।
ਹੂੰ
ਕੁੜੀਆਂ ਨੂੰ ਹੀ ਕਹਿ ਰਹੇ ਨੇ ਵੀ ਹਾਂ ਜੀ ਇਹ ਤਾਂ ਮੁੰਡੇ ਵਾਲੇ ਤਾਂ ਮੁੰਡਿਆਂ ਨੂੰ ਤਾਂ ਬਸ ਇੱਕ ਇਹਨਾਂ ਦੇ ਲੇਬਲ ਲੱਗਿਆ ਹੋਇਆ ਵੀ ਮੁੰਡੇ ਦਾ ਨਸ਼ੇ ਨਸ਼ੇ ਕਰਦੇ ਆ, ਕੁੜੀਆਂ ਚੰਗੀਆਂ ਨੇ।
ਹੂੰ ਹੂੰ
ਹੁਣ ਕੁੜੀਆਂ ਕੀ ਜਾਂਦੀਆਂ ਨੇ, ਕੁੜੀਆਂ ਦੀ ਸੁਣਵਾਈ ਉੱਧਰ ਕੈਨੇਡਾ 'ਚ ਇੰਨੀ ਜ਼ਿਆਦਾ ਹੈ ਕਿ ਨੌਂ ਇੱਕ ਇੱਕ 'ਤੇ ਕਾਲ ਕਰਦੇ ਆ, ਨਾਲ ਦੀ ਨਾਲ ਮੁੰਡੇ ਨੂੰ ਅਰੈਸਟ ਕਰਾਉਂਦੀਆਂ ਨੇ, ਨਾਲ ਦੀ ਨਾਲ ਪਰਚਾ ਦਰਜ ਕਰਾਉਂਦੀਆਂ ਨੇ। ਮਤਲਬ ਕੁੜੀਆਂ ਦੀ ਸੁਣਵਾਈ ਹੈ, ਮੁੰਡਿਆਂ ਦੀ ਉੱਥੇ ਬਿਲਕੁਲ ਸੁਣਵਾਈ ਨਹੀਂ ਹੈਗੀ। ਅਤੇ
ਜੇ ਇਧਰ ਪੰਜਾਬ ਦੀ ਗੱਲ ਕਰੀਏ ਫਿਰ ਇੱਥੇ ਪੁਲਿਸ ਪ੍ਰਸ਼ਾਸਨ ਦੀਆਂ ਨਾਕਾਮਯਾਬੀਆਂ ਕਿ ਸਰਕਾਰ ਦੀਆਂ ਨਾਕਾਮਯਾਬੀਆਂ, ਕਿਹਨਾਂ ਨੂੰ ਮੰਨਦੇ?
ਦੇਖੋ ਜੀ, ਉਹ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਤਾਂ ਸਾਰੇ ਇੱਕੋ ਹੀ ਹੈ, ਇੱਕੋ ਇੱਕੋ ਸਿੱਕੇ ਦੇ ਦੋਨੇ ਪਹਿਲੂ ਨੇ।
ਹੂੰ
ਇੱਕ ਪਾਸੇ ਸਰਕਾਰ ਹੈ, ਦੂਜੇ ਪਾਸੇ ਪ੍ਰਸ਼ਾਸਨ ਹੈ।
ਹੂੰ ਹੂੰ
ਜੇ ਹੁਣ ਸਰਕਾਰ ਪੁਲਿਸ ਨੂੰ ਹਦਾਇਤਾਂ ਕਰੇ ਵੀ ਜੇ ਤੁਹਾਡੇ ਕੋਲੇ ਕੋਈ ਕਿਸੇ ਇਸ ਤਰ੍ਹਾਂ ਦੇ ਫਰਾਡ ਦੀ ਤੁਹਾਡੇ ਕੋਲੇ ਦਰਖਾਸਤ ਆਉਂਦੀ ਹੈ, ਤੁਰੰਤ ਉਹ 'ਤੇ ਕਾਰਵਾਈ ਕਰੋ, ਲੇਕਿਨ ਪੁਲਿਸ ਕਰਦੀ ਨਹੀਂ।
ਹੂੰ
ਪੁਲਿਸ ਜਾਂ ਕਿਸੇ ਲੋਕਲ ਐਮ ਐਲ ਏ phone ਕਰ ਦਿੰਦਾ। ਹੁਣ ਇਹਨਾਂ ਕੋਲੇ ਤਾਂ ਪੰਜੀ ਨਹੀਂ ਹੈ, ਇਹ ਕਿਹਨੂੰ ਦੇਣ ਕੁਛ? ਉਹਨਾਂ ਨੇ ਤਾਂ ਖਬਰਾਂ ਕਿਹਨੂੰ ਕਿਹਨੂੰ ਪੈਸੇ ਵੰਡੇ ਆ।
ਹੂੰ
ਉਹ ਸਾਡੇ 'ਤੇ ਕੋਈ ਕਾਰਵਾਈ ਨਹੀਂ ਹੋਈ ਉਹਨਾਂ 'ਤੇ, ਨਾ ਪੁਲਿਸ ਨੇ ਕਾਰਵਾਈ ਕਰੀ ਹੈ, ਠੀਕ ਹੈ, ਕਿਸੇ ਸਿਫਾਰਸ਼ ਪਾਤੀ ਹੋਣੀ।
ਹੂੰ ਹੂੰ
ਉਹ ਤਾਂ ਇੱਥੋਂ ਤੱਕ ਕਿ ਮੀਡੀਆ ਦੇ ਵਿੱਚ ਅਸੀਂ ਕੈਨੇਡੀਅਨ ਪੇਂਡੂ ਕੈਨੇਡੀਅਨ 'ਤੇ ਇੰਟਰਵਿਊ ਦਿੱਤੀ, ਉਹਦੇ ਉੱਤੇ ਉਹਨਾਂ ਨੂੰ ਥ੍ਰੈਟ ਕਰਿਆ।
ਅੱਛਾ।
ਉਹ ਮੁੰਡਾ ਅੱਜ ਇੱਥੇ ਵੀ ਬੋਲ ਕੇ ਗਿਆ ਵੀ ਮੈਨੂੰ ਥ੍ਰੈਟ ਕਰਿਆ ਉਹਨਾਂ ਨੇ, ਵੀ ਐ ਨਹੀਂ ਪਤਾ ਵੀ ਮੇਰੇ 'ਤੇ ਕੋਈ ਮੇਰਾ ਨੁਕਸਾਨ ਕਰ ਦੇਣ, ਔਰ ਮੈਨੂੰ ਪ੍ਰੈਸ਼ਰ ਪਾਇਆ ਉਹਨਾਂ 'ਤੇ, ਅਤੇ ਉਥੋਂ ਘਰੇਲੂ ਉਹਨਾਂ 'ਤੇ ਉਹ ਕਰਿਆ। ਅਤੇ ਇਸ ਕਰਕੇ ਮਤਲਬ ਵੀ ਉਹ ਮੈਂ ਮੈਂ ਉਹਨਾਂ ਨੂੰ ਕਹਿਣਾ, ਉਹ ਵੀ ਮੇਰੇ ਨਾਲ ਉਹਨੇ ਮਤਲਬ ਗੱਲ ਕਰਨ ਦੀ ਬਜਾਏ ਸਾਡੇ ਨਾਲ ਗੱਲ ਕਰਦੇ, ਪੇਂਡੂ ਵਾਲਿਆਂ ਨੂੰ ਕਹਿੰਦੇ ਨੇ ਵੀ ਤੁਸੀਂ ਨਾ ਇੱਥੇ ਉਹ ਕਰਨ ਦਿਓ। ਫਿਰ ਉਹਨੂੰ ਕਹਿੰਦੇ ਤੁਸੀਂ ਉਹਨਾਂ ਨੂੰ ਇੱਥੇ ਵੜਨ ਨਾ ਦਿਓ, ਮੈਰਿਜ ਪਲੇਸ 'ਚ ਤੁਸੀਂ ਅੱਜ ਵੜਨ ਨਾ ਦਿਓ।
ਹੂੰ ਹੂੰ
ਵੀ ਕੀ ਗੱਲ, ਅਸੀਂ ਸਾਡੇ ਕੋਲੇ ਇੱਕੋ ਹੀ ਹੱਲ ਹੈ, ਮੀਡੀਆ।
ਹੂੰ ਹੂੰ
ਅਸੀਂ ਮੀਡੀਆ ਕੋਲੇ ਗਏ ਹਾਂ, ਕੋਈ ਕਾਰਵਾਈ ਕਰਨੀ ਮੇਰੇ 'ਤੇ ਕਰ ਦਿਓ, ਮੀਡੀਆ ਦੇ ਕਾਹਦੇ ਵਾਸਤੇ?
ਹੂੰ
ਹੁਣ ਜਦੋਂ ਪੁਲਿਸ ਸਾਡੀ ਨਹੀਂ ਸੁਣਦੀ, ਤੁਹਾਡੇ ਰਿਸ਼ਤੇਦਾਰ ਸਾਡੀ ਨਹੀਂ ਸੁਣਦੀ, ਤੁਸੀਂ ਸਾਡੇ ਨੰਬਰ ਬਲੋਕ ਕਰਤੇ, ਫਿਰ ਅਸੀਂ ਜਾਈਏ ਤੇ ਜਾਈਏ ਕਿਹਦੇ ਕੋਲੇ?
ਹੂੰ
ਫਿਰ ਸਾਡੇ ਕੋਲ ਤਾਂ ਇੱਕ ਮੀਡੀਆ ਰਹਿ ਗਿਆ ਸਾਡੀ ਆਵਾਜ਼ ਉਠਾਉਣ ਨੂੰ।
ਅੱਛਾ, ਹੁਣ ਉਹ ਮੀਡੀਆ ਨੂੰ ਵੀ ਥ੍ਰੈਟ ਕਰਨ ਲੱਗ ਗਿਆ।
ਉਹ ਮੀਡੀਆ ਨੂੰ ਥ੍ਰੈਟ ਕਰਦੇ ਆ।
ਹੂੰ
ਦੇਖੋ, ਮੈਂ ਤਾਂ ਹੈਰਾਨ ਹਾਂ ਇਸ ਗੱਲ 'ਤੇ।
ਹੋ ਸਕਦਾ ਕੱਲ੍ਹ ਨੂੰ ਮੈਨੂੰ ਵੀ ਕਰਨ ਜੀ, ਮੇਰੇ 'ਤੇ ਵੀ ਕਾਰਵਾਈ ਕਰਨ, ਮੇਰੇ 'ਤੇ ਵੀ ਕਰਨ ਕੋਈ,
ਹੋ ਸਕਦਾ ਹੋ ਸਕਦਾ ਕੋਈ ਸਾਡੇ ਮੁੰਡੇ 'ਤੇ ਵੀ ਕੋਈ ਕਾਰਵਾਈ ਕਰ ਦੇਣ। ਹੁਣ ਅਸੀਂ ਤਾਂ ਇੱਕੋ ਹੀ
ਕਿਉਂਕਿ ਜਦੋਂ ਉੱਥੋਂ ਕਰ ਸਕਦੇ ਨੇ ਉਰੇ ਵੀ ਕਰ ਸਕਦੇ ਨੇ। ਮੈਨੂੰ ਵੀ ਡਰ ਲੱਗਿਆ ਰਹਿੰਦਾ ਇਹ ਗੱਲ।
ਮੈਂ ਦੇਖੋ, ਸਾਨੂੰ ਤਾਂ ਪੂਰਾ ਖਤਰਾ ਹੈ, ਸਾਨੂੰ ਖਤਰਾ। ਮੇਰਾ ਆਪਣਾ ਭਾਣਜਾ ਡਿਪਰੈਸ਼ਨ 'ਚ ਹੈ, ਠੀਕ ਹੈ, ਵੀ ਇਹ ਹਰਜੰਤ ਸਿੰਘ ਉਹਦਾ ਫੁੱਫੜ ਹੈ ਕੁੜੀ ਦਾ, ਸੈਦੋਕਿਆਂ ਦਾ, ਉਹਦਾ ਭਰਾ ਗਗਨਦੀਪ ਹੈ, ਕੈਨੇਡਾ ਬੈਠਾ ਹੈ, ਉਹਦੀ ਮਾਂ ਮਨਜੀਤ ਕੌਰ ਹੈ, ਮਨਪ੍ਰੀਤ ਕੌਰ, ਉਹਦਾ ਪਿਓ ਗੁਰਬਰਨ ਸਿੰਘ।
ਹੂੰ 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 ਫੋਟੋਆਂ ਦਿਖਾ ਲਓ ਕੁੜੀ ਦੀਆਂ। ਹੂੰ
ਅਤੇ ਇਹ ਮਤਲਬ ਸਾਰੇ ਜ਼ਿੰਮੇਵਾਰ ਨੇ। ਅਗਰ ਮੇਰਾ ਬੇਟਾ ਜਾਂ ਇਹ ਕੋਈ, ਹਾਂ ਹਾਂ, ਪਰਿਵਾਰ ਦੀਆਂ ਮੇਰੇ ਕੋਲ ਫੋਟੋਆਂ ਹੈਗੀਆਂ, ਜੇ ਕੋਈ ਕੋਈ ਇਹੋ ਜਿਹੀ ਕੋਈ ਗਲਤ ਹਰਕਤ।
ਪਰਿਵਾਰ ਦੀਆਂ ਫੋਟੋਆਂ ਹੈ ਤੁਹਾਡੇ ਕੋਲ? ਤੁਹਾਡੇ ਕੋਲੇ ਜਿੰਨਾ ਵੀ ਤੁਹਾਡਾ ਪੈਸਾ ਲੱਗਿਆ ਏ, ਕੀ ਉਹਦੇ ਕੋਲੇ ਤੁਹਾਡੇ ਕੋਲੇ ਸਾਰੀਆਂ ਟ੍ਰਾਂਜੈਕਸ਼ਨਾਂ ਹੈਗੀਆਂ?
ਹਾਂਜੀ, ਸਾਡੇ ਕੋਲ ਸਾਰੀਆਂ ਏ ਟੂ ਜ਼ੈਡ ਟ੍ਰਾਂਜੈਕਸ਼ਨ ਸਾਡੇ ਕੋਲ, ਸਾਰੇ ਕੋਲ ਆਹ ਸਾਰੀਆਂ ਟ੍ਰਾਂਜੈਕਸ਼ਨਾਂ ਪਈਆਂ ਨੇ ਸਾਰੀਆਂ ਜੀ।
ਹੁਣ ਤੁਸੀਂ ਕੀ ਇਨਸਾਫ ਦੀ ਮੰਗ ਕਰਦੇ ਹੋ?
ਅਸੀਂ ਇਨਸਾਫ ਮੰਨਦੇ ਵੀ ਜਾਂ ਸਾਡੇ ਪੈਸੇ ਦੇ ਦਿਓ ਜਾਂ ਸਾਡੇ ਮੁੰਡੇ ਨੂੰ ਪੀ ਆਰ ਕਰਾ ਦਿਓ, ਸਾਡੇ ਤਾਂ ਦੋ ਹੀ ਉਹ ਨੇ ਬਸ।
ਜੀ ਜੀ।
ਹਾਂਜੀ, ਅਤੇ।
ਕਿਤੇ ਨਾ ਕਿਤੇ ਜਿਹੜਾ ਅੱਜ ਬਾਘੇ ਪੁਰਾਣੇ ਦੇ ਵਿੱਚ ਇਕੱਠ ਕੀਤਾ ਗਿਆ ਸੀਗਾ, ਇਹ ਉਹਨਾਂ ਨੌਜਵਾਨਾਂ ਵਾਸਤੇ ਇਕੱਠ ਕੀਤਾ ਗਿਆ ਸੀ ਜਿਨ੍ਹਾਂ ਨੂੰ ਕੁੜੀਆਂ ਨੇ ਬਾਹਰ ਜਾ ਕੇ ਧੋਖਾ ਦਿੱਤਾ ਸੀ। ਅੱਜ ਇਹ ਪਰਿਵਾਰ ਪਰਿਵਾਰ ਜਿਹੜੇ ਆਏ ਨੇ, ਇਹ ਉਹ ਪਰਿਵਾਰ ਆਏ ਨੇ ਜਿਨ੍ਹਾਂ ਦੀ ਪੁਲਿਸ ਪ੍ਰਸ਼ਾਸਨ ਨੇ ਕੋਈ ਸੁਣਵਾਈ ਨਹੀਂ ਕੀਤੀ। ਤੇ ਪਰ ਕਿਤੇ ਨਾ ਕਿਤੇ ਅੰਕਲ ਦੇ ਮੂੰਹੋਂ ਸੁਣਨ ਦੇ ਵਿੱਚ ਇਹ ਆਇਆ ਕਿ ਪੱਤਰਕਾਰਾਂ ਨੂੰ ਵੀ ਥ੍ਰੈਟ ਕੀਤਾ ਜਾ ਰਿਹਾ ਹੈ, ਕਿਉਂਕਿ ਇਹਨਾਂ ਨੇ ਜਿੰਨਾ ਚੈਨਲ ਤੇ ਵੀਡੀਓ ਪਾਈ ਸੀਗੀ, ਪੇਂਡੂ ਕੈਨੇਡੀਅਨ ਕੋਈ ਚੈਨਲ ਹੈਗਾ, ਉਹਨਾਂ ਤੇ ਇਹਨਾਂ ਨੇ ਵੀਡੀਓ ਪਾਈ ਸੀ, ਉਹਨਾਂ ਨੂੰ ਵੀ ਥ੍ਰੈਟ ਕੀਤਾ ਗਿਆ ਹੈਗਾ ਏ।
ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੇਕਰ ਸਾਡੇ ਕੋਲੇ ਕੋਈ ਪਰਿਵਾਰ ਪਹੁੰਚਿਆ ਤਾਂ ਉਹਨਾਂ ਦੇ ਕੋਲ ਜਿਹੜੇ ਬਕਾਇਦਾ ਪ੍ਰੂਫ ਹੈਗੇ ਨੇ, ਉਹਨਾਂ ਦੀਆਂ ਪਰਿਵਾਰ ਦੀਆਂ ਤਸਵੀਰਾਂ ਹੈਗੀਆਂ ਨੇ, ਉਹਨਾਂ ਦੀਆਂ ਜਿੰਨੀਆਂ ਟ੍ਰਾਂਜੈਕਸ਼ਨਾਂ ਹੈਗੀਆਂ ਨੇ, ਪਰਿਵਾਰ ਨੂੰ ਕੁੜੀ ਵਾਲਿਆਂ ਨੂੰ ਪੈਸੇ ਭੇਜੇ ਨੇ, ਉਹ ਸਾਰੀਆਂ ਹੈਗੀਆਂ।
ਸਾਡੇ ਕੋਲ ਸਾਰੀਆਂ ਜੀ।
ਪਰ ਅਸੀਂ ਉਹ ਮੀਡੀਆ, ਨਿਰਪੱਖ ਮੀਡੀਆ, ਅਸੀਂ ਹਰੇਕ ਦੀ ਖਬਰ ਲਾਵਾਂਗੇ, ਪ੍ਰੂਫਾਂ ਦੇ ਆਧਾਰ ਤੇ ਲਾਵਾਂਗੇ। ਜੇਕਰ ਕਿਸੇ ਨੇ ਕੋਈ ਕਾਰਵਾਈ ਕਰਨੀ ਹੈ ਤਾਂ ਉਹ ਕਰ ਸਕਦਾ ਹੈਗਾ। ਅਸੀਂ ਨਿਧੜਕ ਤੇ ਨਿਰਪੱਖ ਪੱਤਰਕਾਰੀ ਕਰਦੇ ਹਾਂ। ਬਾਕੀ ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਪੀੜਤ ਪਰਿਵਾਰਾਂ ਦੀ ਜ਼ਰੂਰ ਸੁਣਵਾਈ ਹੋਵੇ। ਕਿਤੇ ਨਾ ਕਿਤੇ ਕੁੜੀਆਂ ਦੇ, ਜੇਕਰ ਕੁੜੀਆਂ ਨੂੰ ਇਨਸਾਫ ਮਿਲਦਾ ਤਾਂ ਮੁੰਡਿਆਂ ਨੂੰ ਵੀ ਇਨਸਾਫ ਮਿਲਣਾ ਚਾਹੀਦਾ। ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗਦੀ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਜੁੜੇ ਰਹਿਣਾ heaven india tv ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।